ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਲਮਾਨ ਭਰਾਵਾਂ ਨੂੰ ਅਸਲਾਮ ਵਾਲੇਕੁਮ। ਸੋ ਅੱਜ ਮੈਂ ਕੁਝ ਵਿਚਾਰਾਂ ਆਪ ਸਭ ਸਾਰੀਆਂ ਸੰਗਤਾਂ ਦੇ ਵਿੱਚ ਰੱਖਣੀਆਂ ਨੇ ਕਿ ਜੋ ਆਪ ਸਭ ਦਾ ਵੀ ਫਰਜ਼ ਬਣਦਾ ਹੈ ਤੇ ਸਾਰੇ ਹੀ ਧਰਮਾਂ ਦਾ ਫਰਜ਼ ਬਣਦਾ ਹੈ। ਜਿਸ ਤਰ੍ਹਾਂ ਕਿ ਇਹ ਲੋਕ ਕੁਝ ਚੌਂਕੀਆਂ ਦੇ ਕੇ, ਸਿਰ ਘੁਮਾ ਕੇ, ਬੀੜੀਆਂ ਪੀਣੀਆਂ ਅਤੇ ਕਹਿਣਾ ਕਿ ਮੇਰੇ ਵਿੱਚ ਬਾਬਾ ਆ ਗਿਆ ਹੈ। ਸੋ ਇਹੋ ਜਿਹੇ ਬੜੇ ਪਖੰਡੀਆਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਪਿਛਲੇ ਦਿਨੀਂ ਵੀ ਇੱਕ ਉਹਨਾਂ ਨਾਲ ਗੱਲ ਹੋਈ ਤੇ ਉਹ ਬਾਬਾ ਸ੍ਰੀ ਚੰਦ ਦਾ ਸਰੂਪ ਲਾ ਕੇ ਉਸ ਦੇ ਅੱਗੇ ਬੀੜੀਆਂ ਪੀ ਰਹੇ ਸੀ, ਤਾਂ ਗੱਲ ਹੋਈ ਤੇ ਫਿਰ ਉਹ ਮਾਫੀ ਮੰਗਣ ਲੱਗ ਗਏ, ਕਹਿੰਦੇ ਨਹੀਂ ਜੀ ਨਹੀਂ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ, ਅੱਗੋਂ ਤੋਂ ਇਦਾਂ ਦਾ ਕੋਈ ਗੁਨਾਹ ਨਹੀਂ ਹੋਵੇਗਾ। ਸੋ ਸਾਡਾ ਸੰਗਤ ਦਾ ਵੀ ਥੋੜਾ ਫਰਜ਼ ਬਣਦਾ ਹੈ ਕਿ ਇਹਨਾਂ ਨੂੰ ਜਿਹੜਾ ਇਹ ਥੋੜਾ ਪੁੱਛਿਆ ਜਾਏ ਔਰ ਥੋੜੀ ਇਹਨਾਂ ਨਾਲ ਗੱਲਬਾਤ ਕੀਤੀ ਜਾਏ ਵੀ ਤੁਹਾਡੇ ਵਿੱਚ ਜੇ ਕੋਈ ਬਾਬਾ ਆਂਦਾ ਏ, ਇਹ ਸਾਰੇ ਧਰਮਾਂ ਨੂੰ ਹੀ ਕਰਨੀ ਚਾਹੀਦੀ ਹੈ, ਕਿਸੇ ਇਕੱਲੇ ਦਾ ਵਿਸ਼ਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਦੁਨੀਆ ਨੂੰ ਦਿਖਾਓਗੇ ਕਿ ਸਾਡੇ ਬਾਬੇ ਸਿਰ ਤੇ ਆ ਕੇ ਖੇਡਦੇ ਨੇ। ਕਿਤੇ ਪੀਰਾਂ, ਫਕੀਰਾਂ, ਸੰਤਾਂ, ਮਹਾਂਪੁਰਸ਼ਾਂ ਦੀ ਲਾਈਨ ਨੂੰ ਖਰਾਬ ਕੀਤਾ ਜਾ ਰਿਹਾ ਹੈ। ਚੀਕਾਂ ਮਾਰਨੀਆਂ, ਚਿਮਟੇ ਲਿਆ ਲਿਆ ਕੇ ਵਗਾ ਵਗਾ ਕੇ ਮਾਰਨੇ। ਇਹ ਤੁਹਾਡੇ ਵਿੱਚ ਇੰਨਾ ਹੀ ਜੋਸ਼ ਹੈ, ਇੰਨੇ ਤੁਹਾਡੇ ਵਿੱਚ ਬਾਬੇ ਆਉਂਦੇ ਨੇ, ਤੇ ਫਿਰ ਕੀ ਲੋੜ ਹੈ ਆਪਾਂ ਨੂੰ ਆ ਜਿਹੜੀ ਇੰਨੀ ਆਪਾਂ ਇੱਥੋਂ ਲੇਬਰ ਲਿਆ ਲਿਆ ਕੇ ਲਾਉਂਦੇ ਆ? ਇੱਕ ਬਾਬਾ ਪ੍ਰਗਟ ਕਰਕੇ ਇੱਕ ਕਿੱਲੇ ਜ਼ਮੀਨ ਦੇ ਵਿੱਚ ਤੁਸੀਂ ਇੱਕ ਕੱਲਾ ਬਾਬਾ ਹੀ ਮੁੰਜੀ ਲਾ ਸਕਦਾ ਤੇ ਕੱਲਾ ਬਾਬਾ ਹੀ ਇੱਕ ਕਿੱਲਾ ਕਣਕ ਵੱਢ ਸਕਦਾ। ਇਹਦੇ ਵਿੱਚ ਇੰਨੀ ਪਾਵਰ ਆ ਗਈ, ਇੰਨੀ ਸ਼ਕਤੀ ਆ ਗਈ, ਤੇ ਕੀ ਲੋੜ ਹੈ? ਜਿਹੜਾ ਕੰਮ ਕਰਨ ਵਾਲਾ ਉਹ ਕਰੋ ਨਾ ਤੁਸੀਂ। ਤੁਸੀਂ ਕਹਿੰਦੇ ਬਾਬਾ ਆ ਗਿਆ ਜੀ, ਬਾਬਾ ਗਿਆ ਕਿੱਥੇ ਸੀ? ਬਾਬਾ ਇੱਥੇ ਹੀ ਹੈ, ਬਾਬਾ ਕਿਤੇ ਨਹੀਂ ਗਿਆ। ਸੋ ਇਹੋ ਜਿਹਿਆਂ ਦੇ ਨਾਲ ਬੜੀ ਵਿਚਾਰ ਹੁੰਦੀ ਹੈ ਤੇ ਸੰਗਤਾਂ ਵੀ ਇਸ ਚੀਜ਼ ਨੂੰ ਜ਼ਰੂਰ ਸਮਝਣ ਕਿ ਇੱਕ ਪਖੰਡ ਤੋਂ ਬਾਹਰ ਨਿਕਲਣ ਔਰ ਸੱਚੀਆਂ ਜੋਤਾਂ, ਸੰਤਾਂ, ਮਹਾਂਪੁਰਸ਼ਾਂ ਦੇ ਜਿਹੜੇ ਨਾਂ ਬਦਨਾਮ ਹੋ ਰਹੇ ਨੇ, ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ, ਇਹੋ ਜਿਹੇ ਪਖੰਡੀਆਂ ਨੂੰ ਸਵਾਲ ਕੀਤੇ ਜਾਣ। ਔਰ ਜੇ ਨਾ ਰੋਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੀ ਜਨਰੇਸ਼ਨ ਨੂੰ, ਜਿਹੜੀ ਯੰਗ ਜਨਰੇਸ਼ਨ, ਇਹਨੂੰ ਕੀ ਦੱਸੋਗੇ ਵੀ ਸਾਡੇ ਬੱਚਿਆਂ ਦੇ ਕੋਲ ਇਹੋ ਜਿਹੀਆਂ ਇਹ ਖੇਡਣ ਖਿਡਾਉਣ ਵਾਲੇ ਬਾਬਿਆਂ ਦਾ ਇਤਿਹਾਸ ਰਹਿ ਜਾਊਗਾ। ਅੱਛਾ, ਇੱਕ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਮਸਤੀ ਆਉਂਦੀ ਜੀ। ਕਮਾਲ ਦੀ ਗੱਲ ਹੈ ਯਾਰ, ਮਸਤੀ ਆਉਂਦੀ ਹੈ। ਮਸਤੀ ਆਉਂਦੀ ਫਿਰ ਧਰਤੀ 'ਚ ਸਿਰ ਮਾਰੋ, ਸਿਰ ਫਾੜੋ, ਫਿਰ ਪਤਾ ਲੱਗੂ ਮਸਤੀ ਆਉਂਦੀ। ਜੇ ਇਹਨਾਂ ਨੂੰ ਕੋਈ ਸਵਾਲ ਜਾ ਕੇ ਕਰੇ, ਫਿਰ ਇਹ ਕਹਿੰਦੇ ਜੀ ਨਹੀਂ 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 ਜੀ, ਸਾਡੇ 'ਚ ਤਾਂ ਮਸਤੀ ਆਉਂਦੀ ਏ। ਅੱਧੇ ਕੁ ਬਾਬੇ ਫਿਰ ਬਿਜ਼ਨਸਮੈਨ ਬਣੇ ਫਿਰਦੇ, ਕਹਿੰਦੇ ਜੀ ਅਸੀਂ ਤੇ ਕਿਰਤ ਕਰਕੇ ਖਾਂਦੇ ਆ। ਫਿਰ ਕੀ ਲੋੜ ਹੈ ਭਾਈ ਸਿਰ ਘੁਮਾਉਣ ਦੀ ਜਾਂ ਬਾਬੇ ਬਣਨ ਦੀ? ਜਦੋਂ ਤੁਸੀਂ ਕਿਰਤ ਕਰਕੇ ਖਾਂਦੇ ਹੋ ਤਾਂ ਕਿਰਤ ਕਰਕੇ ਖਾਓ।
ਲੋਕਾਂ ਨੂੰ ਤੁਸੀਂ ਕਹਿੰਦੇ ਹੋ ਕਿਰਤ ਕਰਕੇ ਖਾਂਦੇ ਹੋ, ਥਾਂ ਤੇ ਤੁਹਾਂ ਦਸ ਦਸ ਗੋਲਕ ਰੱਖੇ ਹੋਏ ਨੇ। ਸੋ ਇਹੋ ਜਿਹਿਆਂ ਨੂੰ ਪਖੰਡੀ ਜਿਹੜੇ ਨੇ ਉਹਨਾਂ ਨੂੰ ਸਵਾਲ ਕਰਿਆ ਕਰੋ। ਸੋ ਇਹੋ ਜਿਹੇ ਪਖੰਡ ਤੋਂ ਬਚੋ, ਆਪਣੇ ਬੱਚਿਆਂ ਨੂੰ ਸੱਚੇ ਪੀਰਾਂ ਫਕੀਰਾਂ ਸੰਤਾਂ ਮਹਾਂਪੁਰਸ਼ਾਂ ਨਾਲ ਜੋੜੋ। ਸੋ ਦਰਬਾਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸਰਬ ਧਰਮ ਸੇਵਾ ਸੁਸਾਇਟੀ ਰਜਿਸਟਰਡ, ਜਿਸ ਦੇ ਸੰਚਾਲਕ ਮਸਤ ਦੀਵਾਨੀ ਬੀਬੀ ਭੋਲੂ ਸ਼ਾਹ ਜੀ ਦਰਗਾਹ ਸ਼ਰੀਫ ਘੜਾਮ ਵਾਲੇ ਦਾਸ ਅਤੇ ਬਾਬਾ ਲਾਡੀ ਸ਼ਾਹ ਜੀ ਗੋਰਖਾ ਵਾਲੇ ਤੇ ਜੰਡ ਵਾਲੀ ਸਰਕਾਰ ਮਲੇਰਕੋਟਲਾ, ਇਹਨਾਂ ਨੇ ਬਹੁਤ ਵੱਡਾ ਮਿਸ਼ਨ ਜਿਹੜਾ ਹੈ ਇਸਲਾਮ ਧਰਮ ਦੇ ਵਿੱਚ ਵੀ ਜੇ ਕੋਈ ਪਖੰਡ ਕਰਦਾ ਤਾਂ ਉਸ ਨੂੰ ਸਵਾਲ ਕੀਤੇ ਜਾਂਦੇ ਨੇ। ਸੋ ਸਾਡੇ ਵੱਲੋਂ ਬੇਨਤੀ ਹੈ, ਜੇ ਕੋਈ ਵੀ ਬਾਬਾ ਲਾਈਵ ਡਿਬੇਟ ਕਿਸੇ ਵੀ ਚੈਨਲ ਤੇ ਕਰਨਾ ਚਾਹੁੰਦਾ ਹੈ, ਉਹ ਸਾਡੇ ਨਾਲ ਲਾਈਵ ਡਿਬੇਟ ਜਿਹੜਾ ਉਹ ਚੈਨਲ ਤੇ ਕਰ ਸਕਦਾ ਹੈ। ਸਾਡੇ ਨੰਬਰ ਵੀ ਉੱਤੇ ਦਿੱਤੇ ਜਾਣਗੇ, ਉਹਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰਕੇ ਕਿਸੇ ਵੀ ਚੈਨਲ ਦੇ ਉੱਤੇ ਆ ਕੇ ਤੁਸੀਂ ਇਹ ਸਿੱਧ ਕਰ ਦਿਓ ਕਿ ਬਾਬਾ ਤੁਹਾਡੇ ਚ ਆਉਂਦਾ ਹੈ, ਤੇ ਜਾਂ ਫਿਰ ਅਸੀਂ ਗੱਦੀ ਛੱਡ ਦਿਆਂਗੇ ਜਾਂ ਫਿਰ ਤੁਸੀਂ ਗੱਦੀ ਛੱਡ ਕੇ ਆਪਣੀ ਮਿਹਨਤ ਕਰੋਗੇ। ਸੋ ਇਹੋ ਜਿਹੀਆਂ ਸੰਤਾਂ ਮਹਾਂਪੁਰਸ਼ਾਂ ਰਹਿਬਰਾਂ ਨੂੰ, ਇਹੋ ਜਿਹੀਆਂ ਲਾਈਨਾਂ ਨੂੰ ਖਰਾਬ ਨਾ ਕਰੋ। ਸੱਚੀ ਅੱਲਾਹ ਤਾਲਾ ਵਾਹਿਗੁਰੂ ਦੀ ਸੱਚੀ ਅਕਾਲ ਪੁਰਖ ਪਰਮੇਸ਼ਰ ਦੀ ਇਬਾਦਤ ਕਰੋ। ਜੇ ਤੁਹਾਡੇ ਵਿੱਚ ਕੋਈ ਕਿਰਪਾ ਹੈ, ਤੁਹਾਡੇ ਵਿੱਚ ਉਹਨਾਂ ਦਾ ਕੋਈ ਅੰਸ਼ ਹੈ, ਤਾਂ ਤੁਸੀਂ ਆਪਣੇ ਬਚਨ ਰਾਹੀਂ ਵੀ ਉਹਦਾ ਭਲਾ ਕਰ ਸਕਦੇ ਹੋ। ਹੁਣ ਜਿੰਨੇ ਮਹਾਂਪੁਰਸ਼ ਬੈਠੇ ਨੇ ਆਪਣੀ ਗੱਦੀ ਤੇ ਬਹਿ ਕੇ ਬਚਨ ਕਰਕੇ ਭਲਾ ਕਰ ਦਿੰਦੇ, ਉਹ ਕੋਈ ਸਿਰ ਘੁਮਾਉਂਦੇ ਨੇ। ਸੋ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਨੂੰ ਤੁਸੀਂ ਬਦਨਾਮ ਨਾ ਕਰੋ। ਸੋ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ, ਆਪਣੇ ਸੁਝਾਅ ਜ਼ਰੂਰ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਵਾਲੇਕੁਮ।